ਕੰਜਰਖਾਨੇ ਕਰਨ ਤੂੰ ਕੰਜਰਖਾਨੇ ਇਹ ਲੁੱਚਪਣਾ ਕਰਨ ਗਈ ਸੀ ਤੂੰ ਰਾਜਵਿੰਦਰ ਨਾਲ, ਇਹਦਾ ਮੇਰੇ ਮਾਮੇ ਦਾ ਮੁੰਡਾ, ਇਹਦੇ ਨਾਲ ਤੂੰ ਲੁੱਚਪਣੇ ਕਰਦੀ ਆ?
ਬਿਲਕੁਲ ਨਹੀਂ ਗਈ।
ਹੈ?
ਬਿਲਕੁਲ।
ਆ ਦੇ, ਤੂੰ ਤਾਂ ਕਹਿੰਦੀ ਮੈਂ ਗੱਡੀ 'ਚ ਗਈ ਆ, ਮੈਂ ਤਾਂ ਐ ਗਈ ਆ। ਆ ਹੁਣ ਇਹਦੇ ਨਾਲ ਫਿਰਦੀਆਂ ਤੂੰ ਆਈਆਂ।
ਬਿਲਕੁਲ ਆਇਆ, ਇਕੱਠੇ ਆਇਆ।
ਗਈ ਵੀ ਨਾਲ ਆ, 3 ਦਿਨ ਰਾਤਾਂ ਕੱਟੀਆਂ।
ਬਿਲਕੁਲ।
ਕਮਰੇ ਲੈ ਕੇ ਕੱਟੀਆਂ 3 ਦਿਨ ਦੋਵਾਂ ਨੇ। ਕਮਰਿਆਂ 'ਚ ਕਿਆ ਕਰਦੇ ਹੁੰਦੇ ਆ ਫਿਰ ਬੰਦਾ ਦੀ ਨਜਾਇਜ਼?
ਕਮਰਿਆਂ ਵਿੱਚ ਹੀ ਰਹਿਣਾ।
ਹਾਂ, ਨਜਾਇਜ਼। ਆ ਲਾਹਨਤੀ ਆ, ਲਾਹਨਤੀ ਆ, ਲਾਹ ਹੁਣ ਆਹ ਰੁਮਾਲ ਲਾਹ, ਦਿਖਾ ਮਾੜਾ ਜਿਹਾ, ਲਾ ਦੇ, ਦਿਖਾ ਕੇ ਹੈ। ਉਹ ਦੋ ਜਵਾਕਾਂ ਦਾ ਬਾਪ ਤੂੰ, ਧੌਲੀ ਦਾੜ੍ਹੀ, ਤਾਂ ਮੇਰਾ ਹੀ ਘਰ ਪੱਟਣਾ ਤਾਂ ਕੰਜਰਾ। ਉਹ ਕੰਜਰਾ ਤੂੰ ਡੋਕੇ ਲੈਣ ਆਇਆ ਤਾਂ ਆ ਕਿੱਥੇ ਨੂੰ ਕੰਜਰੀ ਨੂੰ ਲਈ ਫਿਰਦਾ ਤੂੰ? ਸ਼ਰਮ ਆ, ਸ਼ਰਮ ਤੈਨੂੰ ਆਈਓ ਨਹੀਂ। ਤੈਨੂੰ ਮੈਂ ਪਰਸੋਂ ਦਾ ਪੁੱਛਦਾ ਵੀ ਤੂੰ ਇੱਧਰ
ਆਹ ਦੇਖੋ ਜੀ ਮੇਰੀ, ਆਹ ਵੇਖੋ ਮੇਰੀ ਘਰ ਵਾਲੀ, ਆਹ ਵੇਖੋ ਤੁਰਦੀ ਫਿਰਦੀ ਆ। ਉਦਾਂ ਇਹ ਕਹਿੰਦਾ ਮੈਂ ਕਹਿੰਦੀ ਮੇਰਾ ਭਰਾ ਵਾ, ਹੱਥ ਨਾਲ ਛਪਾਏ ਆ। ਆਹ ਵੇਖੋ, ਇਹਦੇ ਪਿਓ ਨੂੰ ਵੇਖੀ ਪਾਉਣਾ ਹੁਣ ਮੈਂ। ਆਹ ਵੇਖੋ, ਆਹ ਵੇਖੋ, ਹੱਥਾਂ ਹੱਥ ਪਾਏ, ਆਹ ਵੇਖੋ। ਹੈਂ, ਮੇਰਾ ਭਰਾ ਵਾ, ਆਹ ਵੇਖ ਲਓ ਇਹਦੀ ਤੇ ਆਹ ਦੇਖੋ ਜੀ ਇੱਧਰ, ਇਹਦੀ ਪਾਉਣਾ ਇਹਦੇ ਪਿਓ ਨੇ ਮਾਂ ਨੂੰ, ਕਹਿੰਦੀ ਮੇਰੀ ਕੁੜੀ ਆ, ਬੜੀ ਸਿਆਣੀ ਆ। ਆਹ ਵੇਖੋ, ਹੈਂ, ਤੇਰੀ ਮੈਂ ਦੇਣਾ ਨੂੰ ਵੇਖੀ ਭੈਣ ਦੀ ਦੇਖ ਤੇ ਤੇਰੇ ਪਿਓ, ਤੇਰੀ ਮੈਂ ਦੇਣਾ ਨੂੰ ਵੇਖੀ ਭੈਣ ਦੀ ਦੇਖ ਤੇ ਤੇਰੇ ਪਿਓ ਨੇ ਲਾਇਆ ਤੇਰੇ ਤੇ ਵੇਖੀ ਮੈਂ ਦੇਣਾ ਭੈਣ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੇਰਾ ਵੇਖੀ ਬਣਦਾ ਕੀ ਤੇਰਾ ਹੁਣ।